ਆਹ ਵੇਖ ਲਓ ਮਾਮਾ ਪਣਜੀ ਦੀ ਜੋੜੀ ਇਸੇ ਜੋੜੀ ਨੇ ਪੂਰੇ ਸ਼ਹਿਰ ਨੂੰ ਪਾ ਦਿੱਤਾ ਵਕਤ ਜਿਹਾ ਦੱਸ ਦਈਏ ਇਹਨਾਂ ਦੀਆਂ ਕਰਤੂਤਾ ਸਨ ਜਿਨ੍ਹਾਂ ਨੂੰ ਤੁਸੀਂ ਵੀ ਜਦ ਸੁਣੋਗੇ ਤਾਂ ਲਾਂਤਾ ਪਾਓਗੇ ਦਰਅਸਲ ਦੱਸ ਦਈਏ ਕਿ ਮਾਮੇ ਭਾਣਜੀ ਦੀ ਜੋੜੀ ਕਾਫੀ ਫੇਮਸ ਹੁੰਦੀ ਨਜ਼ਰ ਆ ਰਹੀ ਹੈ ਇਹਨਾਂ ਨੇ ਵਕਤ ਪਾਇਆ ਹੋਇਆ ਦਰਅਸਲ ਦੱਸਿਆ ਜਾ ਰਿਹਾ ਹੈ ਕਿ ਮਾਮਾ ਭਾਣਜ ਧਾਰਮੀ ਸਥਾਨਾਂ ਤੇ ਆਈਆਂ ਸੰਗਤਾਂ ਦੇ ਮੋਟਰਸਾਈਕਲ ਚੱਕ ਕੇ ਫਰਾਰ ਹੋ ਜਾਂਦੇ ਸੀ ਤਾਂ ਹੁਣ ਜਦ ਪੁਲਿਸ ਨੇ ਫੜਿਆ ਤਾਂ ਇਹਨਾਂ ਪਾਸੋਂ ਇੱਕ ਨਹੀਂ ਦੋ ਨਹੀਂ ਬਲਕਿ ਸੱਤ ਮੋਟਰਸਾਈਕਲ ਬਰਾਮਦ ਹੋਏ ਹਨ ਤੇ ਮੌਕੇ ਤੇ ਕਲਸ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਕੀ ਕਿਸਾਨ ਜੀ ਕੀਤੀ ਹੈ ਤੁਸੀਂ ਵੀ ਸੁਣੋ ਕੱਲੂ ਘਰੇ ਦੇ ਸਬੰਧ ਚ ਤੇ ਇਲੈਕਸ਼ਨਾਂ ਦੇ ਸਬੰਧ ਜਿਹੜਾ ਕੋਰਟ ਆਫ ਕੰਡਕਟ ਲੱਗਾ ਹੋਇਆ ਹੈ ਬਹੁਤ ਸਖਤੀ ਦੇ ਨਾਲ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ ਇਸੇ ਦੌਰਾਨ ਏਐਸਆਈ ਪ੍ਰੀਮ ਸਿੰਘ ਏਐਸਆਈ ਬਲਦੇਵ ਸਿੰਘ ਤੇ ਸਬ ਇੰਸਪੈਕਟਰ ਰਜੇਸ਼ ਕੁਮਾਰ ਜੀ ਇਹ ਆਵਾਕਵਾਖ ਟੀਮਾਂ ਦੇ ਨਾਲ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੇ ਸੀ ਇਨਫਾਰਮੇਸ਼ਨ ਆਈ ਕਿ ਧਾਰਮਿਕ ਸਥਾਨਾਂ ਤੋਂ ਦੋ ਪ੍ਰਾਣੇ ਜਿਹੜੇ ਕਾਫੀ ਉਹਨਾਂ ਤੇ ਮੁਕਦਮੇ ਦਰਜ ਨੇ ਰਣਜੀਤ ਸਿੰਘ ਇਲੀ ਸੰੰਗਾ ਇਹ ਕਾਲਗੜ੍ਹ ਤਪਈਆਂ ਦਾ ਆ ਰਾਹੁਲ ਪ੍ਰੀਤ ਸਿੰਘ ਇਹ ਹੈਗਾ ਖੱਠੀਖਾਰਾ ਜ਼ਿਲ੍ਹਾ ਤਰਨਤਾਰਨ ਤੋਂ ਇਸ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਧਾਰਮਿਕ ਸਥਾਨਾਂ ਦਰਬਾਰ ਸਾਹਿਬ ਗੁਰਦੁਆਰਾ ਸ਼ੀਦਾ ਸਾਹਿਬ ਅਤੇ ਹੋਰ ਜਿਹੜੇ ਭੀੜਪਾੜ ਬੜਾ ਕੇਲੇ ਇਲਾਕੇ ਉਹਨਾਂ ਦੇ ਵਿੱਚੋਂ ਇਹ ਬਾਈਕ ਚੋਰੀ ਕਰਕੇ ਲੈ ਜਾਂਦੇ ਸੀਗੇ ਇਹਨਾਂ ਨੂੰ ਬਾਈਕ ਚੋਰੀ ਕਰਦਿਆ ਇਹਨਾਂ ਨੇ ਪ੍ਰੇਮ ਸਿੰਘ ਹੋਣਾ ਨੇ ਇਹਨਾਂ ਨੂੰ ਫੇਰੀ ਪਾਰਟੀ ਨੇ ਗ੍ਰਿਫਤਾਰ ਕੀਤਾ ਦੌਰਾਨ ਪੁੱਛਗਛ ਇਹਨਾਂ ਨੇ 4 ਮੋਟਰਸਾਈਕਲ ਸਪਲੈਂਡਰ ਇੱਕ ਪੈਸ਼ਨ ਪਲੱਸ ਇੱਕ TVS ਔਰ ਇੱਕ ਪ੍ਰੋਟੀਨਾ ਮੋਟਰਸਾਈਕਲ ਜਿਹੜੇ ਨਾਲ ਹੁਣ ਤੱਕ 7 ਮੋਟਰਸਾਈਕਲ ਰਿਕਵਰ ਕਰਾਈ ਨੇ ਅੱਜ ਫਿਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਹੋਰ ਵੀ ਜਿਹੜੇ ਇਹਨਾਂ ਨੇ ਦੋ ਮੋਟਰਸਾਈਕਲ ਦੱਸੇ ਉਹ ਤਰਨਤਾਰਨ ਵਾਲੀ ਸਾਈਡ ਤੇ ਉਹ ਵੀ ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰਕੇ ਤੇ ਜਿਹੜਾ ਵੱਤ ਵੱਤ ਜਿੰਨਾ ਕੋ ਰਿਕਵਰੀ ਕੀਤੀ ਜਾਊਗੀ ਤੇ ਸਲਾਖਾ ਪਿਛੇ ਭੇਜਿਆ ਜਾਵੇ ਸਰ ਇਹਨਾਂ ਬੰਮਾ ਦੋਸ਼ੀਆਂ ਤੋਂ ਤੇ ਚਾਪਸ ਦੇ ਵਿੱਚ ਰਿਲੇਸ਼ਨ ਕੀ ਹੈ ਇਹ ਜਿਹੜਾ ਮਾਮਾ ਭਨੇਵਾ ਜੀ ਇਹ ਲਗਾਤਾਰ ਜਿਹੜਾ ਚੋਰੀਆਂ ਕਰਦੇ ਆ ਜਿਹੜਾ ਇਹ ਮਾਮਾ ਵਾ ਰਣਜੀਤ ਸਿੰਘ ਇਹ ਕਾਲਗੜ੍ਹ ਚ ਪਈਆਂ ਰਹਿੰਦਾ ਜਿਹੜਾ ਖਾਰੇ ਵਾਲਾ ਮੁੰਡਾ ਉਹ ਰਾਹੁਲ ਪ੍ਰੀਤ ਇਹ ਵੀ ਉਹਦੇ ਕੋਲ ਮਾਮੇ ਕੋਲ ਹੀ ਉੱਥੇ ਜ਼ਿਆਦਾ ਰਹਿੰਦਾ ਆਪਣੇ ਪਿੰਡ ਵੀ ਰਹਿੰਦਾ ਤੇ ਉਹ ਨਸ਼ੇ ਦੀ ਚੋਣ ਤੇ ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਪਾਰਟ 1 ਇਨਵੈਸਟੀਗੇਸ਼ਨ ਆ ਜੋ ਵੀ ਗੱਲ ਸਾਹਮਣੇ ਆਊ ਨਸ਼ੇ ਵਾਲੀ ਵੀ ਆਊਗੀ ਤੇ ਉੱਤੇ ਵੀ ਵੱਖ-ਵੱਖ ਤਰ੍ਹਾਂ ਨਾਲ ਕੁੱਝਕਿਸ਼ ਕੀਤੀ ਜਾਊਗੀ ਔਰ ਕਾਰਵਾਈ ਕੀਤੀ ਜਾਊਗੀ ਇਹ ਮੈਨੂੰ ਪਹਿਲਾਂ ਵੀ ਪਤਾ ਸੀ ਉਹ ਕਿਹਾ ਜਿਹੜਾ ਰਣਜੀਤ ਸਿੰਘ ਆ ਇਹਦੇ ਤੇ ਦੋ ਮੁਕਦਮੇ ਐਨਡੀਪੀਐਸ ਅਗਰਦੇ ਆ ਤੇ ਇੱਕ ਚੋਰੀ ਦਾ ਮੁਕਦਮਾ ਦਰਜਾ ਜਿਹੜਾ ਦੂਸਰਾ ਵਾ ਉਹਦੀ ਆਈ ਪਾਈ ਸਾਈਡੀ ਦੇ ਵਿੱਚ ਅਜੇ ਕੁਝ ਨਹੀਂ ਆ ਰਿਹਾ ਫਿਰ ਵੀ ਉਹਦੇ ਥਾਣੇ ਤੋਂ ਕਨਫਰਮ ਕੀਤਾ ਜਾ ਰਿਹਾ ਆ ਜੋ ਵੀ ਇਹਨਾਂ ਨੇ ਪਹਿਲਾਂ ਮਾਰਦਤਾ ਕੀਤੀਆਂ ਹੋਣਗੀਆਂ ਉਹ ਵੀ ਸਾਹਮਣੇ ਨਾਲ ਲਿਖ ਕੇ ਭੇਦੀਆਂ ਜਾਣਗੀਆਂ ਚੋਰੀ ਕਰਕੇ ਕਿਸੇ ਨੂੰ ਵੇਚਦੇ ਸੀ ਮੋਟਰਸਾਈਕਲ ਜਿਹੜੇ ਇਹ ਆਪਾਂ ਰਿਕਵਰ ਕੀਤੇ ਤੇ ਇਹਨਾਂ ਦੇ ਕੋਲੋਂ ਅਜੇ ਉਹ ਜਿਹੜੇ ਕਿਸ ਨੂੰ ਅੱਗੇ ਵੇਚੇ ਹੋਣਗੇ ਉਹਦੇ ਤੇ ਅਜੇ ਤਫ਼ਤੀਸ਼ ਚੱਲੀ ਆ ਅਤੇ ਮਾਰ ਲਵਾਂਗੇ ਜਿੱਤੇ ਜਿੱਤੇ ਵੀ ਇਹਨਾਂ ਨੇ ਵੇਚੇ ਹੋਣਗੇ ਲੈ ਕੇ ਔਰ ਕਵਰ ਕਰਕੇ ਸਾਰੇ ਉਹਨਾਂ ਨੂੰ ਵੀ ਨਾਲ ਚਾਰਜਸ਼ੋ ਯਾਰਾਂ ਦੇ ਵਿੱਚ ਜਮਾਰ ਕੀਤਾ ਜਾਊਗਾ ਤੇ ਇਹ ਮਾਮਲਾ ਬਣੀ ਨਾ ਰਹੀ ਹੈ ਕਿ ਜਾਂ ਫਿਰ ਹੋਰ ਵੀ ਇਹਨਾਂ ਨਾਲ ਬੰਦੇ ਲੈ ਕੇ ਆਉਣਗੇ ਅਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਜੀ ਤੇ ਇਹਨਾਂ ਨੂੰ ਫਰਜ਼ਾਰ ਕੀਤਾ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਊ ਦੱਸੀ ਜਾਊਗਾ